ਆਹ ਨਾਲੋਂ ਇੱਥੋਂ ਵੀ ਪਾਣੀ ਚੰਗਾ, ਆਹ ਮਾਰ ਕੇ ਬਾਹਰ
ਨਾਲਾ ਜਾਂਦਾ ਨੂੰ ਦੱਸੋ ਟਿੱਕਾ ਹੈ। ਬਸ ਵੱਢਣ ਆਈ ਇੱਥੋਂ ਕੱਢ ਕੇ ਵੀ ਪਾਣੀ ਪਹਿਲਾਂ ਤਾਂ ਆਈਂ ਪਾਉਂਦਾ ਰਿਹਾ, ਸਾਡੇ ਹੀ ਪਾਲੇ ਹੋਏ ਸਾਰੇ।
ਨਾਲੇ ਇਹਦਾ ਪਾਇਆ ਵੀ ਐਂ ਸੀਗਾ।
ਹਾਂ, ਦੱਸ। ਉਹ ਚੱਲ ਘੱਟ ਸੀ, ਇਹ ਟਰੱਕ ਕੇ ਆਏ ਪਾਉਂਦੇ ਸੀ, ਇੱਥੇ ਬਾਹਰ ਨਾਲੀ ਮੇਰੀ ਨਿਉ ਪੱਟੀ ਪਾਣੀ ਮਾਰਿਆ ਲਾ ਤਾਂ ਮਾਂ ਦਾ ਸਾਡੇ ਆਪ ਹਾਂ ਯਾਰ ਸੇਵਾ ਕਰਦਾ ਪੱਟੇ ਹੀ ਕਿੰਨਾ ਪਿਆ।
ਹਾਂਜੀ, ਇਹ ਮਹੱਲਾ ਜੰਗੀ ਕਾ ਗਾ ਤੇ ਜਿਹੜਾ ਇੱਕ ਮਸਲਾ ਤੁਹਾਡੇ ਸਾਹਮਣੇ ਲਿਆ ਰਹੇ ਆਂਗੇ, ਇੱਕ ਆ ਜਿਹੜੇ ਇਸ ਪੱਤੀ ਦੇ ਜਾਂ ਮੋਹਤਬਾਰ ਜਾਂ ਸੁਚੇਤ ਜਿਹੜੇ ਲੋਕ ਆ ਉਹ ਖੜੇ ਹੈਗੇ ਤੇ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋਗੇ, ਇਹ ਅਸਲ ਦੇ ਵਿੱਚ ਆਏ ਵਾਰ ਇਹ ਵੱਢਾ ਟੁੱਕੀ ਦਾ ਸ਼ਿਕਾਰ ਹੋ ਜਾਂਦਾ। ਕੋਈ ਬਾਹਰੋਂ ਨਹੀਂ ਕਰਕੇ ਜਾਂਦਾ ਇਹਦੀ ਵੱਢਾ ਟੁੱਕੀ। ਵਧੀਆ ਛਾਂ ਵਾਲਾ ਦਰਖਤ ਸੀਗਾ, ਛਤਰੀ ਇਹਦੀ ਬਣੀ ਹੋਈ ਸੀ ਪਹਿਲਾਂ, ਮੇਜ਼ ਵਗੈਰਾ ਵੀ ਹੁੰਦੇ ਸੀਗੇ। ਤੇ ਕੱਲ ਤੋਂ ਫੇਰ ਮੁੜ ਕੇ ਇਸ ਤੇ ਕੁਹਾੜਾ ਚੱਲਣ ਲੱਗੇ, ਜਿਸ ਦਾ ਇੱਥੇ ਸਥਾਨਕ ਵਾਸੀਆਂ ਵੱਲੋਂ ਵਿਰੋਧ ਵੀ ਕੀਤਾ ਤੇ ਥਾਣੇ ਵੀ ਰਪਟ ਗਈ ਹੈਗੀ। ਇਹਦੀ ਕਿਸੇ ਨੂੰ ਕੋਈ ਦਿੱਕਤ ਹੈ ਨਹੀਂਗੀ। ਜੇਕਰ ਗੱਲ ਕੀਤੀ ਜਾਵੇ ਤਾਂ ਜੇ ਕਹਿ ਦਈਏ ਵੀ ਇਹਦੇ ਕੋਈ ਪਾਣੀ ਪਾ ਕੇ ਜਾਂ ਨਿਉਂ ਦਾ ਉਹ ਹੁੰਦਾ, ਨਾਲ ਨਾਲੀ ਜਾਂਦੀ ਹੈਗੀ, ਨਾਲੀ ਦਾ ਤਾਂ ਪਾਣੀ ਪੈਂਦਾ ਨਹੀਂਗਾ ਤੇ ਦਰਖਤ ਦਾ ਤਾਂ ਕਿਵੇਂ ਪੈ ਸਕਦਾ ਹੈਗਾ। ਤੇ ਕੱਲ ਇਸ ਬਾਬਤ ਆ ਜਿਹੜੇ ਕਿ ਪੱਤੀ ਗਵਾੜ ਦੇ ਲੋਕ ਗਏ ਹੋਣਗੇ, ਉਹਨਾਂ ਨੇ ਪਹਿਲਾਂ ਰੋਕਿਆ ਵੀ ਹੋਣਾ ਬੰਦਾ, ਗਰਮਾ ਸਰਦੀ ਵੀ ਹੋਈ ਆ। ਤੇ ਬਿਲਕੁਲ ਇੱਕ ਹਰੇ ਭਰੇ ਦਰਖਤ ਨੂੰ ਕੱਟ ਦੇਣਾ ਜਿਵੇਂ ਇੱਕ ਬਹੁਤ ਵੱਡਾ ਇੱਕ ਪਾਪ ਤੇ ਗੁਨਾਹ ਹੁੰਦਾ ਹੈਗਾ। ਤੇ ਇਹਨਾਂ ਨਾਲ ਗੱਲ ਵੀ ਕਰਦੇ, ਪੁੱਛਦੇ ਆ। ਅੱਛਾ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਕੀ ਅਸਲ 'ਚ?
ਇਹ ਵੀਰ ਜੀ ਆਪਣੇ ਨਾ ਅੱਜ ਤੋਂ 5 ਸਾਲ ਪਹਿਲਾਂ ਆਪਣੇ ਸਾਰੇ ਹੀ ਮੁੰਡੇ ਹਰਿਆਵਲ ਲਹਿਰ 'ਚ ਕੰਮ ਕਰਦੇ ਸਾਰੇ ਹੀ। ਉਹਨਾਂ ਸਾਰੇ ਪਿੰਡ ਦੇ ਵਿੱਚ ਮਿਊਨਿਸਪੈਲਿਟੀ ਕਮੇਟੀ ਦੇ ਸਹਿਯੋਗ ਨਾਲ ਇਹ ਦਰਖਤ ਲਾਏ ਸੀ। ਇਹ ਇੱਕ ਬੰਦਾ ਨਾਲ ਦੇ ਘਰ ਵਾਲਾ ਨੂੰ ਇਹਦਾ ਕੋਈ ਦਿੱਕਤ ਵੀ ਹੈ ਨਹੀਂ ਤੇ ਨਾਲ ਦੀ ਨਾਲਾ ਜਾਂਦਾ, ਨਾਲੇ ਤੋਂ ਵੀ 2 ਫੁੱਟ ਸਾਈਡ ਤੇ ਸਰਕਾਰੀ ਥਾਂ ਦੇ ਵਿੱਚ ਲੱਗਿਆ ਵਾ। ਪਹਿਲਾਂ ਤਾਂ ਇਹਨੇ ਆ ਪਿਛਲੇ ਦਸੰਬਰ ਦੇ ਵਿੱਚ ਉੱਪਰੋਂ ਵੱਢਤਾ ਇਹ। ਉਦੋਂ ਅਸੀਂ ਹੈ ਨਹੀਂ ਸੀ, ਅਸੀਂ ਕੁਝ ਬੋਲੇ ਨਹੀਂ। ਫਿਰ ਇਸ ਬਾਰੇ ਹਰਾ ਹੋ ਗਿਆ ਦਰਖਤ, ਅਸੀਂ ਚੱਲ ਕੱਲ ਇਹਨੂੰ ਇੱਧਰ ਦੀ ਪਾਣੀ ਪਾਉਣ ਲੱਗ ਗਏ ਟੋਆ ਕਰਕੇ, ਤੇ ਆਇਆ ਗਾਲੀ ਗਲੋਚ ਕਰਨ ਲੱਗਾ ਸਾਡੇ ਨਾਲ, ਕਹਿੰਦਾ ਜੀ ਮੇਰੀ ਨਿਉ 'ਚ ਪਾਣੀ ਪੈਂਦਾ। ਵੀ ਤੇਰੀ ਨਿਉ 'ਚ ਪਾਣੀ ਨਹੀਂ ਪੈਂਦਾ, ਦੱਸ ਕੋਈ ਪੈਂਦਾ ਤਾਂ ਸਾਨੂੰ ਦੱਸ ਦੇ, ਕੋਈ ਬੰਦਾ ਕਹਦੇ। ਉਸ ਤੋਂ ਬਾਅਦ ਗਾਲੀ ਗਲੋਚ ਕਰਨ ਲੱਗ ਗਿਆ ਤੇ ਕੁਹਾੜਾ ਚੱਕ ਕੇ ਦਰਖਤ ਨੂੰ ਵੱਢਣ ਲੱਗ ਗਿਆ। ਆਹ ਦੇਖੋ, ਥੱਲੋਂ ਇੱਥੋਂ ਨੂੰ ਕੱਟਣ ਲੱਗ ਗਿਆ, ਪਹਿਲਾਂ ਉੱਪਰੋਂ ਕੱਟਦਾ, ਹੁਣ ਇਹਨੂੰ ਕੱਟਣ ਲੱਗ ਗਿਆ।
ਨਹੀਂ, ਦਰਖਤ ਦੀ ਕੀ ਲੱਗਦਾ ਵੀ ਦਿੱਕਤ ਹੈ, ਆਉਂਦੀ ਹੈ ਕਿਸੇ ਨੂੰ ਕੋਈ? ਇਹਦਾ ਕੋਈ ਬੇਲੋੜਾ?
ਕੋਈ ਦਿੱਕਤ ਹੈ ਕੋਈ?
ਇਹਦਾ ਬਿਲਕੁਲ ਦਿੱਕਤ ਨਹੀਂ, 5 ਫੁੱਟ 4 ਫੁੱਟ ਦੂਰ ਆ ਉਹਦੇ ਤੋਂ, ਨਾਲੀ ਤੋਂ ਵੀ 2 ਫੁੱਟ ਛੱਡ ਕੇ ਆ ਦੇਖ ਲਓ, 2 ਤੋਂ ਵੀ 3 ਫੁੱਟ ਛੱਡ ਕੇ ਆ।
ਸਰਕਾਰੀ ਨਾਲਾ ਜਾਂਦਾ, ਨਾਲੇ ਤੋਂ 3 ਫੁੱਟ ਛੱਡ ਕੇ ਸਰਕਾਰੀ।
ਪਾਣੀ ਤਾਂ ਹਾਲਾਂਕਿ ਨਿਉ 'ਚ ਪੈਣਾ ਤਾਂ ਅਗਲਾ ਨਾਲੇ ਦਾ ਕਹਿ ਸਕਦਾ।
ਮਾੜਾ ਇੱਧਰ ਨੂੰ ਦਿਖਾ ਦਿਓ, ਗੇਟ ਦਿਖਾ ਦਿਓ ਕਿੰਨੀ ਦੂਰ ਆ ਇੱਧਰ ਨੂੰ।
ਇਹ ਤਾਂ ਖੰਭੇ ਤੋਂ ਵੀ ਮਤਲਬ 2-4 ਇੰਚੀ ਪਿੱਛੇ ਆ।
ਕੋਈ ਸੈੱਲ ਵੀ ਨਹੀਂ ਚੜ੍ਹਦੀ ਜੇ ਆਪਾਂ ਕੰਧ ਤੇ ਕਹੀਏ, 1 ਫੁੱਟ ਤਾਂ ਉਹਦੀ ਉਹ ਛੱਡ ਕੇ ਲਾਈ ਹੋਈ ਆ ਕੰਧ ਇੱਥੋਂ।
ਤੇ ਬਿਲਕੁਲ ਜਿਵੇਂ ਦੇਖਦੇ ਪਿਛਲੇ ਸਾਲਾਂ 'ਚ ਹਨਾ ਗਲੀ ਜਮਾਂ ਰੜੀ ਹੁੰਦੀ ਸੀਗੀ ਤੇ ਹੁਣ ਦੂਰੋਂ ਦੇਖ ਕੇ ਜਿਹੜੀ ਹਰਿਆਲੀ ਦੇਖ ਕੇ ਉਹ ਵੀ ਮਨ ਨੂੰ ਸਕੂਨ ਮਿਲਦਾਗਾ। ਤੇ ਸ਼ਾਇਦ ਤੁਹਾਡੀ ਪੱਤੀ ਵਾਸੀਆਂ ਦੀ ਜਾਂ ਮੁਹੱਲਾ ਵਾਸੀਆਂ ਦੀ ਇੱਕ ਪਹਿਲ ਕਦਮੀ ਆ।
ਨਾਲ ਹੀ ਮਤਲਬ ਸਾਰਿਆਂ ਨੇ ਪੂਰਾ ਬੱਚਿਆਂ ਨੂੰ ਪਾਣੀ ਪਾ ਕੇ 5 ਸਾਲਾਂ ਦੇ ਵਿੱਚ ਏਡੇ ਏਡੇ ਕੀਤੇ, ਹੁਣ ਇਹਨੂੰ ਵੱਢ ਦਿਆਂ, ਦੱਸੋ ਇਹ ਕਿੱਥੋਂ ਦਾ ਇਹ ਹੈ ਕੋਈ ਕਾਨੂੰਨ ਦੇ ਵਿੱਚ ਵੀ ਦਰਖਤ ਨੂੰ ਇਹ ਵੱਢ ਦਿਓ?
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਕਿਸੇ
ਪ੍ਰਸ਼ਾਸਨ ਵਿੱਚ ਕੱਲ ਅਸੀਂ ਪੁਲਿਸ ਥਾਣੇ 'ਚ ਰਿਪੋਰਟ ਕੀਤੀ ਆ, ਹੁਣ ਦੇਖਦੇ ਆ ਪ੍ਰਸ਼ਾਸਨ ਨੂੰ ਮੰਗ ਕਰਦੇ ਬਣਦੀ ਕਾਰਵਾਈ ਕੀਤੀ ਜਾਵੇ।